ਸੰਗਤ ਜੀ, ਮੇਰੇ ਪਾਤਸ਼ਾਹ ਬਹੁਤ ਹੀ ਪਿਆਰਾ ਸਮਝਾ ਰਹੇ ਨੇ। ਕਹਿੰਦੇ ਨਾਮ ਤੋਂ ਬਿਨਾਂ ਸਾਨੂੰ, ਨਾਮ ਸੱਚਾ ਹੈ। ਜਦੋਂ ਨਾਮ ਨਾਲ ਨਹੀਂ ਜੁੜਦੇ, ਸੱਚ ਨਾਲ ਨਹੀਂ ਜੁੜਦੇ, ਤਾਂ ਸਾਡੇ ਅੰਦਰ ਵਿਕਾਰਾਂ ਦੀ ਮੈਲ ਚੜ੍ਹ ਜਾਂਦੀ ਆ। ਸੰਸਾਰ ਰੋਗੀ ਹੋਇਆ ਹੋਇਆ ਕਿਉਂਕਿ ਨਾਮ ਰੂਪੀ ਦਾਰੂ ਵਰਤ ਨਹੀਂ ਰਿਹਾ। ਰੋਗ ਇੱਕ ਤਰ੍ਹਾਂ ਦੇ ਨਹੀਂ, ਸਰੀਰਕ, ਆਤਮਿਕ, ਕਲੇਸ਼, ਬਹੁਤ ਤਰ੍ਹਾਂ ਦੇ ਰੋਗ ਨੇ, ਸਾਰੇ ਟੁੱਟਦੇ ਨੇ ਨਾਮ ਨਾਲ। ਕਹਿੰਦੇ ਗੁਰੂ ਦਾ ਵਾਕ, ਗੁਰੂ ਦੀ ਬਾਣੀ ਨਿਰਮਲ ਆ। ਜੋ ਬਾਣੀ ਦੇ ਨਾਲ ਜੁੜਦਾ ਸਦਾ ਚਾਨਣ ਵਿੱਚ ਰਹਿੰਦਾ। ਜੋ ਨਿੱਤ ਇਸ ਬਾਣੀ ਰੂਪੀ ਸਰੋਵਰ ਵਿੱਚ ਇਸ਼ਨਾਨ ਕਰਦਾ, ਉਹ ਕਹਿੰਦੇ ਗੁਰੂ ਦੇ ਵਾਕ ਰਾਹੀਂ ਸਦਾ ਨਿਰਮਲ ਤੇ ਉਹਨੂੰ ਚਾਨਣ ਰਹਿੰਦਾ, ਗਿਆਨ ਰੂਪੀ ਹਮੇਸ਼ਾ ਚੜ੍ਹਿਆ। ਕਿੰਨੀ ਪਿਆਰੀ ਬਾਣੀ ਆ। ਸਦੀਆਂ ਤੋਂ ਅਸੀਂ ਇਹੀ ਸੋਚਦੇ ਰਹੇ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਲਿਆ, ਬਸ ਆਹੀ ਆ। ਗੁਰੂ ਗ੍ਰੰਥ ਸਾਹਿਬ ਜੀ ਤੇ ਰੁਮਾਲੇ ਚਾੜ੍ਹ ਲਏ, ਆਹੀ ਆ। ਨਹੀਂ, ਗੁਰੂ ਦਾ ਜੋ ਦਰਸ਼ਨ ਹੈ ਉਹ ਹੈ ਬਾਣੀ। ਬਾਣੀ ਨਾਲ ਜੁੜਨਾ ਅਸੀਂ। ਅਸੀਂ ਗੁਰੂ ਦਾ ਸਤਿਕਾਰ ਕਰਨਾ, ਗੁਰੂ ਦੀ ਸੇਵਾ ਕਰਨੀ ਆ, ਪਰ ਜਦੋਂ ਗੁਰੂ ਤੋਂ ਚਾਨਣ ਲੈਣਾ, ਉਹ ਗੁਰੂ ਦੀ ਬਾਣੀ ਨਾਲ ਜੁੜਨਾ। ਵਾਹਿਗੁਰੂ ਜੀ। ਤੇ ਬਾਣੀ ਨੇ ਅੰਦਰੋਂ ਸਾਫ਼ ਕਰਨਾ, ਨਿਰਮਲਤਾ ਲੈ ਕੇ ਆਉਣੀ ਆ, ਸਾਨੂੰ ਸੱਚ ਦੇ ਨੇੜੇ ਲੈ ਕੇ ਜਾਣਾ। ਸੱਚ ਹੀ ਸੱਚ ਦੇ ਨਾਲ ਮਿਲ ਸਕਦਾ। ਜਦੋਂ ਬਾਣੀ ਨਾਲ ਸੱਚ ਸਾਫ਼ ਹੋਇਆ, ਅੰਦਰ ਸਾਡੇ ਸੱਚ ਨਿਕਲਿਆ, ਉਹ ਦੂਜੇ ਸੱਚ ਨਾਲ ਮਿਲ ਗਿਆ।